ਤੁਸੀਂ ਦੇਖ ਰਹੇ ਜੇ ਲਾਈਵ ਤਸਵੀਰਾਂ ਕਿ ਅੱਜ ਸਾਡੀ ਪ੍ਰੈਸ ਦੀ ਟੀਮ ਗੁਰੂ ਨਾਨਕ ਮਾਰਕੀਟ ਲੰਡਾ ਬਾਜ਼ਾਰ ਸਟੇਸ਼ਨ ਪਹੁੰਚੀ ਆ, ਜਿੱਥੇ ਪੁਰਾਤਨ ਮੰਦਰ ਸ਼ਿਵ ਭਗਵਾਨ ਜੀ ਦਾ। ਆਓ ਅੰਦਰ ਪ੍ਰਭੂ ਜੀ ਦੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਕਰਾਵਾਂਗੇ। ਦੇਖ ਰਹੇ ਜੇ ਤੁਸੀਂ ਜੇ ਪ੍ਰਭੂ ਦਾ ਸਾਕਸ਼ਾਤ ਦਰਸ਼ਨ।
संकट हरने वाले को हनुमान कहते हैं। हाँ। दुनिया रचने वाले को भगवान कहते हैं।
दुनिया रचने वाले को भगवान कहते हैं।
और संकट हरने वाले को हनुमान कहते हैं।
ਜਯੰਤੀ ਜਿਹੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ, ਜਿਹਦੇ
ਹਰ ਹਰ ਮਹਾਦੇਵ। ਜੈਕਾਰਾ ਏ ਵੀਰ ਬਜਰੰਗੀ, ਹਰ ਹਰ ਮਹਾਦੇਵ।
ਰੱਖੋ ਪ੍ਰਧਾਨ ਜੀ।
ਅੱਜ ਪ੍ਰਧਾਨ ਜੀ, ਜਿਹੜੇ ਸਾਡੇ ਮਹਾਨ ਲਾ ਲਓ ਪ੍ਰਭੂ ਜੀ, ਜਿਨ੍ਹਾਂ ਨੇ ਸੰਸਾਰ ਦੀ ਰਚਨਾ ਰਾਮ ਜੀ ਨੇ ਕੀਤੀ, ਉਹਨਾਂ ਦੇ ਪਰਮ ਭਗਤ ਹਨੂੰਮਾਨ ਜੀ ਦੀ ਜਿਹੜੀ ਜਯੰਤੀ ਮਨਾਈ ਜਾ ਰਹੀ ਹੈ, ਇਹਦੇ ਬਾਰੇ ਕੀ ਮੈਸੇਜ ਦੇਣਾ ਆਪਾਂ ਸੰਸਾਰ ਨੂੰ?
ਅੱਜ ਹਨੂੰਮਾਨ ਜਯੰਤੀ ਤੇ ਅਸੀਂ ਪੂਰੇ ਦੇਸ਼ ਵਾਸੀਆਂ ਨੂੰ, ਵਿਦੇਸ਼ਾਂ 'ਚ ਬੈਠੇ ਹੋਏ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਅੱਜ ਦਾ ਪਰਵ ਸਾਰੇ ਦੇਸ਼ ਵਾਸੀਆਂ ਨੂੰ, ਪੂਰਬ ਸਨਾਤਨ ਧਰਮ ਦੇ ਵਿੱਚ ਨੂੰ ਮੰਨਣ ਵਾਲੇ ਜਿੰਨੇ ਵੀ ਲੋਕ ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਸਾਰਿਆਂ ਨੂੰ ਬੜੀ ਹੀ ਧੂਮਧਾਮ ਦੇ ਨਾਲ ਮਨਾਉਣਾ ਚਾਹੀਦਾ ਵਾ। ਇਹ ਪਰਵ ਸਾਨੂੰ ਏਕਤਾ ਦਾ ਪ੍ਰੂਫ ਦਿੰਦਾ ਹੈ ਕਿ ਸਾਡੇ ਦੇਸ਼ ਦੇ ਵਿੱਚ ਲੋਕਾਂ ਦਾ ਆਪਸ ਦੇ ਵਿੱਚ, ਸਨਾਤਨ ਧਰਮ ਦੇ ਵਿੱਚ ਮੰਨਣ ਵਾਲਿਆਂ ਦਾ ਔਰ ਗੈਰ ਸਨਾਤਨੀਆਂ ਦੇ ਵਿੱਚ ਵੀ ਆਪਸ ਦੇ ਵਿੱਚ ਪਿਆਰ ਦਾ ਪ੍ਰਤੀਕ ਹੈ। ਇਹ ਸਨਾਤਨ ਧਰਮ ਵੱਲੋਂ ਸਾਡੇ ਲੰਡੇ ਬਾਜ਼ਾਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ, ਹਰ ਸਾਲ ਇਸੇ ਤਰ੍ਹਾਂ ਬੜੇ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸਾਡੇ ਵਿੱਚ ਬੈਠੇ ਹੈ ਸਾਡੇ ਗੁਲਸ਼ਨ ਪ੍ਰਧਾਨ ਹਰੀ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਕਾਫੀ ਦੇਰ ਤੋਂ, ਲਗਭਗ 20-25 ਸਾਲ ਤੋਂ ਮਨਾਇਆ ਜਾ ਰਿਹਾ ਵਾ ਔਰ ਦਿਨ ਪ੍ਰਤੀ ਦਿਨ ਹਰ ਸਾਲ ਅੱਗੇ ਤੋਂ ਵਧੀਆ ਤੋਂ ਵਧੀਆ ਮਨਾਇਆ ਜਾਂਦਾ ਵਾ। ਔਰ ਅਸੀਂ ਚਾਹੁੰਦੇ ਹਾਂ ਕਿ ਸਾਰੇ ਦੇਸ਼ ਵਾਸੀ ਇਸ ਸਨਾਤਨ ਧਰਮ ਦੇ ਨਾਲ ਜੁੜ ਕੇ ਇਸ ਪਰਵ ਨੂੰ ਬੜੀ ਖੁਸ਼ੀ, ਹਰਸ਼ ਉਲਾਸ ਦੇ ਨਾਲ ਮਨਾਉਣ, ਤਾਂ ਕਿ ਲੋਕਾਂ ਦੇ ਵਿੱਚ ਪਿਆਰ ਵਧੇ।
ਰਾਈਟ।
ਬਹੁਤ ਲਓ ਜੀ।
ਗੁਲਸ਼ਨ ਕੁਮਾਰ ਜੀ, ਗੁਲਸ਼ਨ ਪ੍ਰਧਾਨ।
ਠੀਕ ਹੈ। ਹਾਂਜੀ ਸਰ ਜੀ, ਅੱਜ ਜਿਹੜਾ ਕਹਿੰਦੇ ਆ ਪ੍ਰਭੂ ਰਾਮ ਰਾਮ ਜਿਹੜਾ ਕਣ ਕਣ ਵਿੱਚ ਸਮਾਇਆ, ਤੇ ਇਹ ਆਪਾਂ ਇੱਕ ਇਨਸਾਨ ਤੋਂ ਇਨਸਾਨ ਕਿਉਂ ਆਪਾਂ ਨਫ਼ਰਤ ਕਰਦੇ ਹਾਂ?
ਨਹੀਂ, ਨਫ਼ਰਤ ਕਰਨੀ ਨਹੀਂ ਚਾਹੀਦੀ, ਪਿਆਰ ਮੁਹੱਬਤ ਨਾਲ ਸਾਰਿਆਂ ਨਾਲ ਮਿਲਣਾ ਚਾਹੀਦਾ। ਇਹ ਪ੍ਰਭੂ ਰਾਮ ਜੀ ਦੇ ਭਗਤ ਜੀ ਦਾ ਭੰਡਾਰਾ, ਉਹਨਾਂ ਦਾ ਨਾਂ ਜਿਹੜਾ ਸਾਲ ਸਦਾ ਚੱਲਦਾ ਵਾ ਹਨੂੰਮਾਨ ਜੀ ਦਾ, ਉਹਨਾਂ ਦੇ ਨਾਂ ਦਾ ਭੰਡਾਰਾ ਹੈਗਾ। ਤੇ ਅਸੀਂ ਸਾਰੇ ਇਹੋ ਚਾਹੁੰਦੇ ਹਾਂ ਕਿ ਆਪਣੀ ਨੌਜਵਾਨ ਪੀੜ੍ਹੀ ਜਿੰਨੀ ਵੀ ਹੈਗੀ ਹੈ, ਅੱਗੇ ਆ ਕੇ ਸਾਰੀ ਦੇਸ਼ ਭਗਤੀ ਦਾ ਪਿਆਰ ਦੇ ਨਾਲ ਇੱਧਰ ਸੇਵਾ ਕਰੇ ਤੇ ਨਸ਼ਿਆਂ ਤੋਂ ਬਚੇ ਰਹੋ। ਬਸ ਸਾਡਾ ਇਹੋ ਮੈਸੇਜ ਹੈਗਾ ਕਿ ਨਸ਼ਾ ਨਹੀਂ ਕਰਨਾ ਚਾਹੀਦਾ ਤੇ ਦੇਸ਼ ਸੇਵਾ ਦੇ ਇੱਧਰ ਕੰਮ ਕਰਨਾ ਚਾਹੀਦਾ।
ਇੱਕ ਨਾ ਜੀ ਮਹਾਨ ਜਿਹੜੀ ਸੇਵਾ ਹੁੰਦੀ, ਜਦੋਂ ਤੁਸੀਂ ਸੇਵਾ ਕਰ ਰਹੇ ਆ, ਉਹਨਾਂ ਨੇ ਸੇਵਾ ਕੀਤੀ ਤੇ ਖਿਤਾਬ ਪਾਇਆ ਵਾ ਪਰਮ ਭਗਤ ਦਾ, ਹਨੂੰਮਾਨ ਜੀ ਦਾ।
ਹਨੂੰਮਾਨ ਜੀ।
ਤੇ ਇਸ ਜਿਹੜੀ ਸੇਵਾ ਹੁੰਦੀ ਹੈ ਨਿਹਫਲ ਨਹੀਂ ਜਾਂਦੀ, ਇਹਦੇ ਬਾਰੇ ਕੀ ਕਹਿਣਾ ਜੀ?
ਉਹਦੇ ਬਾਰੇ ਵੀ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਵੀ ਕੋਈ ਸੇਵਾ ਕਰਦਾ, ਉਹਨੂੰ ਉਹਦਾ ਫਲ ਜ਼ਰੂਰ ਮਿਲਦਾ ਤੇ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ ਤੇ ਸਭ ਦੇ ਨਾਲ ਪਿਆਰ ਮੁਹੱਬਤ ਨਾਲ ਵਰਤਣਾ ਚਾਹੀਦਾ।
20 ਸਾਲ ਸ਼ਹਿਰ ਦੇ ਡਿਪਟੀ ਮੇਅਰ ਤਰਨਵੀਰ ਕੈਂਡੀ ਜੀ ਆ ਰਹੇ ਨੇ, ਨਾਲ ਉਹਨਾਂ ਦੇ ਰੋਕੀ ਭਲਵਾਨ ਜੀ ਹੁੰਦੇ ਨੇ, ਉਹ ਵੀ ਨਾਲ ਆ ਰਹੇ ਨੇ, ਔਰ ਕਮਲ ਪਹਿਲਵਾਨ ਜੀ ਆ ਰਹੇ ਆ, ਹੋਰ ਵੀ ਕਈ ਆ ਰਹੇ ਆ। ਸਾਡੇ ਮਤਲਬ ਸੰਸਥਾ ਦੇ, ਮਾਨਵ ਅਧਿਕਾਰ ਸੰਸਥਾ ਵੱਲੋਂ ਵੀ ਕਈ ਲੋਕ ਆ ਰਹੇ ਨੇ, ਔਰ ਸੁਭਾਸ਼ ਸਹਿਗਲ ਜੀ ਆ ਰਹੇ ਨੇ ਜਾਗਦਾ ਜ਼ਮੀਰ NGO ਤੋਂ, ਸਾਡੇ ਪੰਜਾਬ ਦੇ ਕਿਸਾਨ ਯੂਨੀਅਨ ਭਾਨੂ ਦੇ ਪ੍ਰਧਾਨ ਲਖਵਿੰਦਰ ਬਚਨ ਜੀ ਆ ਰਹੇ ਆ ਔਰ ਉਹਨਾਂ ਦੀ ਟੀਮ ਆ ਰਹੀ ਹੈ ਔਰ ਕਾਫੀ ਜਾਣੇ ਆ ਰਹੇ ਇੱਥੇ।
ਤੁਸੀਂ ਦੇਖ ਰਹੇ ਜੋ ਅੱਜ ਹਨੂੰਮਾਨ ਜਯੰਤੀ ਤੇ
ਵੀਰ ਬਜਰੰਗੇ, ਹਰ ਹਰ ਮਹਾਦੇਵ, ਦੇਵੋਂ ਕੇ ਦੇਵ ਮਹਾਦੇਵ।
ਤੁਸੀਂ ਦੇਖ ਰਹੇ ਜੇ ਪਰਮ ਭਗਤ ਹਨੂੰਮਾਨ ਦੀ ਜਯੰਤੀ ਤੇ ਗੁਰੂ ਨਾਨਕ ਮਾਰਕੀਟ ਲੰਡੇ ਬਾਜ਼ਾਰ ਵਿਖੇ ਅਟੁੱਟ ਲੰਗਰ ਪ੍ਰਸ਼ਾਦ ਤਿਆਰ ਕੀਤੇ ਜਾ ਰਹੇ ਆ, ਜੋ ਸੰਗਤਾਂ ਨੂੰ